ਚੱਕ। ਉੱਥੇ ਇੱਕ ਟੇਬਲ ਤੇ ਸਾਡੇ ਨਿਊਜ਼ਪੇਪਰ ਪਿਆ ਸੀ ਤੇ ਮੈਂ ਚੱਕਿਆ, ਮੈਂ ਦੇਖਿਆ ਉਹਦੇ ਉੱਤੇ ਇੱਕ ਖਬਰ ਸੀਗੀ ਅਹ, ਕਿ ਪੈਂਹਠ ਸਾਲ ਦੀ ਔਰਤ ਮਾਂ ਬਣੀ।
ਹੂੰ
ਮੈਂ ਥੋੜਾ ਸ਼ਾਈ ਮਹਿਸੂਸ ਕੀਤਾ। ਮੈਂ ਕਿਹਾ ਮੈਨੂੰ ਪਤਾ ਇਹਨਾਂ ਗੱਲਾਂ ਦਾ, ਮੈਂ ਕਿਹਾ ਛੱਡੋ ਪਰੇ।
ਹਾਂ, ਜਦ ਕਿ ਪਿਓ ਨਹੀਂ ਕਰਦੇ ਇਹ ਚੀਜ਼ਾਂ।
ਮੇਰੇ ਫਾਦਰ ਨੇ, ਮੇਰੇ ਮੰਮਾ ਨੇ ਸਾਰੀ ਉਮਰ ਕੀਤਾ, ਮੱਥੇ ਟੇਕੇ, ਨੱਕ ਰਗੜੇ, ਜਿੱਥੇ ਕਿਤੇ ਕਿਸੇ ਨੇ ਕਹਿ ਦਿੱਤਾ ਵੀ ਉੱਥੋਂ ਪ੍ਰਸ਼ਾਦ ਆਪਣੀ ਕੁੜੀ ਕੋਲ ਪਹੁੰਚਾ ਦੇ, ਇਹ ਉਹਨਾਂ ਨੇ ਝੋਲੀ ਪਾਇਆ, ਇਹਦੇ ਨਾਲ ਹੋ ਜਾਊਗਾ। ਮੇਰੀ ਮਾਂ ਨੇ ਪਤਾ ਨਹੀਂ ਬੱਸਾਂ ਵਾਲਿਆਂ ਦੀ ਮਿੰਨਤਾਂ ਕਰ ਕਰਕੇ ਮਲੋਟ ਉਹ ਪ੍ਰਸ਼ਾਦ ਪਹੁੰਚਾਉਣਾ, ਮੇਰੇ ਤੱਕ ਪਹੁੰਚਦੇ ਪਹੁੰਚਦੇ ਦੋ ਦੋ ਦਿਨ ਲੱਗ ਜਾਂਦੇ ਸੀ, ਹੈਨਾ। ਮੇਰੇ ਮੰਮਾ ਨੂੰ ਬਹੁਤ ਸੀਗਾ, ਪਰ ਮੇਰੇ ਫਾਦਰ ਕਹਿੰਦੇ ਸੀ ਜਿੱਥੇ ਰੱਬ ਰੱਖੇ, ਉਹ ਬਹੁਤ ਉਹਦੇ ਭਾਣੇ 'ਚ ਰਹਿੰਦੇ ਸੀ।
ਹਾਂਜੀ।
ਹੈਨਾ, ਪੁੱਤ ਬ- ਪਰਮਾਤਮਾ ਜਿੱਥੇ ਰੱਖ- ਰੱਖਦਾ ਨਾ, ਉੱਥੇ ਖੁਸ਼ ਰਹਿਣਾ ਚਾਹੀਦਾ, ਉਹਨਾਂ ਨੇ ਹਮੇਸ਼ਾ ਹੀ ਕਿਹਾ। ਤੇ ਮੈਂ ਹੈਰਾਨ, ਮੈਂ ਕਿਹਾ ਅੱਜ ਡੈਡੀ ਨੂੰ ਕੀ ਹੋ ਗਿਆ?
ਹਾਂਜੀ।
ਹਨਾ, ਤੇ ਮੈਂ ਵੀ ਕਦੇ ਉਹਨਾਂ ਨਾਲ ਗੱਲ ਨਹੀਂ ਸੀ ਕੀਤੀ ਤੇ ਮੈਨੂੰ ਸ਼ਰਮ ਆਈ। ਮੈਂ ਕਿਹਾ ਡੈਡੀ, ਮੈਨੂੰ ਪਤਾ, ਤੁਸੀਂ ਰਹਿਣ ਦਿਓ। ਕਹਿੰਦੇ ਨਹੀਂ ਨਹੀਂ, ਤੂੰ ਇੱਥੇ ਜਾ ਕੇ ਆ ਤੇ ਆਪਣਾ ਇਲਾਜ ਕਰਵਾ।